ਭੱਜ ਗਈ ਹੁਣ ਏ, ਚੱਲ ਚੱਲ। ਜੇ ਕਿਸੇ ਨੇ ਮੰਗਵਾਉਣੇ ਮੈਨੂੰ ਮੈਸੇਜ ਕਰ ਦਿਓ। So hello guys, welcome back to my new vlog. ਤੇ ਅੱਜ ਆਪਣਾ ਹੈਗਾ ਕੱਦੂ ਦਾ ਲਾਸਟ ਦਿਨ, ਚੱਲਦੇ ਆਂ ਬਸ। ਇੱਕ ਇੱਕ ਰਹਿ ਗਏ, ਹੋ ਤਾਂ ਦੋ ਦਿਨ ਪਹਿਲਾਂ ਹੀ ਜਾਣਾ ਸੀ, ਪਰਸੋਂ ਲਾਈਟ ਨਹੀਂ ਚੱਜ ਨਾਲ ਆਈ, ਜਿਵੇਂ ਤਿੰਨ ਘੰਟੇ ਪਹਿਲਾਂ, ਚਾਰ ਘੰਟੇ ਪਹਿਲਾਂ ਛੱਡਤੀ, ਤਿੰਨ ਘੰਟੇ ਬਾਅਦ ਚੋਂ ਛੱਡੀ ਆ, ਚਾਰ ਪੰਜ ਘੰਟੇ ਲੰਘਾ ਕੇ ਤੇ ਬਸ ਬਸ ਤੇ ਉਹ ਹੋ ਗਿਆ। ਤੇ ਦੂਜੀ ਗੇਰ ਮੀਂਹ ਪੈ ਗਿਆ ਕੱਲ੍ਹ, ਕੱਲ੍ਹ ਊਂ ਨਹੀਂ ਕੱਦੂ ਹੋਇਆ, ਕੱਲ੍ਹ ਇੱਕ ਕਿਆਰੇ ਦਾ ਹੋਇਆ, ਕੱਲ੍ਹ ਵੀ ਲੇਟ ਆਈ ਆ ਲਾਈਟ, ਬਾਰਾਂ ਵਜੇ ਆਉਣੀ ਸੀ, ਪੰਜ ਵਜੇ ਆਈ ਆ ਜਾ ਕੇ। ਕੱਲ੍ਹ ਫੇਰ ਰਹਿ ਗਏ, ਦੋ ਕਿਆਰੇ ਹੋ ਗਏ, ਕੱਲ੍ਹ ਇੱਕ ਰਹਿ ਗਿਆ ਬਸ, ਉਹਦਾ ਕੱਦੂ ਕਰਕੇ ਆਉਂਦੇ ਆ, ਚੱਲਦੇ ਆ ਫਿਰ। ਇੱਕ ਸੁਹਾਗਾ ਦੇ ਨਾਲ ਭੱਠੇ ਤੇ ਕੱਦੂ ਕਰਿਆ ਸੀ, ਦੋ ਕਿਆਰੇ ਮੇਰਾ ਰਾਤ, ਇੱਕ ਉੱਥੇ ਰਹਿ ਗਿਆ ਸੀ, ਬਾਕੀ ਚੱਲਦੇ। ਪਿੰਡ ਦਾ ਮੱਕੀ ਦਾ ਪਨੀਰੀ ਵਾਲਾ ਤਾਂ ਰਹਿ ਗਿਆ, ਜਦੋਂ ਮੱਕੀ ਵੱਢਾਂਗੇ ਫੇਰ ਪਨੀਰੀ ਵਾਲਾ ਜਿੱਦਾਂ ਕਰ ਲਾ ਦਾਂਗੇ। ਮੱਕੀ ਦਾ ਦਸ ਪੰਦਰਾਂ ਦਿਨਾਂ ਨੂੰ ਵੱਢੀ ਜਾਊਗੀ। ਬੰਨੇ ਦਾ ਇਹ ਕੱਦੂ ਖਾਜਾ ਪਿਆ, ਅਰਸ਼ ਕਹਿੰਦਾ ਇਹ ਸ਼ੁਰੂ ਨਹੀਂ ਕਰਿਆ ਉਰੇ। ਲੇਜ਼ਰ ਵਾਲਾ ਕਹਿਰਾ, ਲੇਜ਼ਰ ਵਾਲਾ ਕਹਿਰਾ ਤਾਂ ਛੇਤੀ ਭਰ ਦਿੰਦਾ, ਬਹੁਤਾ ਲੋਹ ਨਹੀਂ ਭਰਦਾ ਉਹਦਾ। ਲੈ ਗਿਆ ਜੀ ਉਹ ਥੱਲੇ, ਗਿੱਲਾ ਖੱਤਾ ਜੇ ਆ ਜੇ ਦੇ ਕੰਮ ਦੇਖ ਲਓ, ਬੈੜ ਉਹਦੇ ਨਾਲ ਲਾਉਂਦਾ ਗਿਆ ਵੀ ਤੂੰ ਇੱਧਰਲੀ ਕਿਨਾਰੀ ਤੇ ਚਲਾ, ਉਰੇ ਆ ਕੇ ਤਾਂ ਲੱਗਦਾ ਹੀ ਲੱਗਦਾ ਹੁੰਦਾ ਬੈੜ ਇੱਕ ਜਗ੍ਹਾ ਤੇ, ਇੱਥੋਂ ਟੇਢਾ ਜਿਹਾ ਕਰ ਲਵੇ ਖੱਤੇ ਚ ਲਾਉਣਾ ਹੁੰਦਾ ਮੈਂ। ਇੱਧਰ ਉੱਚਾ ਹੋ ਜਾਂਦਾ, ਇੱਧਰ ਖੱਤੇ 'ਚ ਰਹਿ ਜਾਂਦਾ, ਬੈੜ ਨਹੀਂ ਲੱਗਦਾ ਥੱਲੇ, ਨਹੀਂ ਤਾਂ ਢਿੱਲੇ ਹੋ ਜਾਂਦੇ ਨੇ ਬੈੜ। ਉਹਦੇ ਕਹੀ ਵੀ ਹੈ ਨਹੀਂ, ਕਹੀ ਲੈ ਕੇ ਆਉਣੀ ਪਊ ਚੱਕ ਕੇ ਉੱਧਰੋਂ। ਆ ਥੋੜਾ ਘਣਾ ਰਹਿੰਦਾ ਹੁਣ, ਉਹ ਜਨ ਪਰਲੇ 'ਚ ਹਲ ਮਾਰ ਦਿੰਦੇ ਆ, ਕਹੀ ਜਾ ਕੇ ਲਿਆਉਣਾ ਉੱਥੋਂ ਪਹਿਲਾਂ ਆਪਾਂ। ਜਾਨੂੰ ਇਹ ਤੇ ਮੈਂ ਕਿਹਾ ਸੁਹਾਗਾ ਦੇ ਦੇਣੇ, ਜਾਨੂੰ ਉਹ ਕੈਰਾ ਭਰ ਜੂ, ਆਹ ਕੈਰੇ ਦਾ ਵੀ ਕੰਮ ਨਿਬੜ ਜੂ। ਲੋ ਜੀ ਸੁਹਾਗਾ ਮਾਰਤਾ ਇਹਦੇ ਖੱਤੇ ਜਾ ਕੇ, ਤੇ ਇਹਦਾ ਕੱਦੂ ਕਰਾਂਗੇ ਹੁਣ। ਸੁਹਾਗਾ ਇੱਥੇ ਰੱਖ ਦਾਂਗੇ, ਕੋਈ ਯਾਰ ਇੱਥੋਂ ਚੱਕਦਾ ਇਹਦੇ ਉੱਤੇ ਰੱਖ ਦਾਂਗੇ, ਐਨ ਕਰਕੇ ਰੱਖ ਦੇਣਾ ਹੋਰ, ਨਹੀਂ ਤੇ ਘੁਮਾ ਕੇ ਉਹ ਵੱਟ ਨਾਲ ਲਾ ਦੇਣੇ। ਜਾਨੂੰ ਉੱਥੋਂ ਬੰਦ ਕਰਕੇ ਆਉਣਾ, ਉਹ ਵੀ ਨਾ ਟੁੱਟਦਾ ਤਾਂ ਹੈ ਨਹੀਂ। ਲੇਜ਼ਰ ਕਦਾਲ ਲੱਗੀ ਦੇਖੋ, ਵੱਟ ਵੀ ਨਹੀਂ ਖਰੀ ਹੈਗੀ, ਹਲ ਵੀ ਲੱਗੇ ਨੇ, ਸੁਹਾਗਾ ਵੀ ਲੱਗਿਆ। ਉਹ ਦੂਜੇ ਦਾ ਵੱਟ ਖੁਰਦੀ ਬਹੁਤ ਹੈ, ਕਿਉਂਕਿ ਉੱਚਾ ਨੀਵਾਂ ਹੁੰਦਾ, ਪਾਣੀ ਭਰ ਕੇ ਚੱਲਦਾ। ਆਹ ਦੇਖ ਲਓ, ਬਰਾਬਰ ਲੈਵਲ ਦਾ ਪਾਣੀ ਚੱਲਦਾ ਹੁਣ ਇਹ।
ਆਹ ਗੈਰੇ 'ਚ ਪਾਣੀ ਕੱਢ ਲਾਂਗੇ, ਮੋਟਰ ਦਾ ਲਾਈਟ ਦਾ ਭੱਜ ਗਈ ਹੁਣ। ਏ ਚੱਲ ਚੱਲ ਲੇਜ਼ਰ ਕਰਾ ਕੇ ਕੱਲ ਤੁਰ ਪਾ, ਸਟਾਰਟ ਹੋਇਆ ਹੋਇਆ ਸਾਡਾ। ਇਹ ਜੋ ਕੱਢ ਕੇ ਥੋੜਾ ਜਿਹਾ ਪਾਣੀ ਹੋਰ ਕੱਢ ਲਾਂਗੇ, ਸੁਹਾਗਾ ਦੇਣ ਨੂੰ ਕੇਰਾਂ ਵਾਹ ਦੀਏ, ਫਿਰ ਸੈੱਟ ਜਿਹਾ ਹੋ ਜੂ। ਹੁਣ ਤਾਂ ਯਾਰ ਕਿੱਡੇ ਕਿੱਡੇ ਲੇਪ ਬਣਾ ਬਣਾ ਛੱਡਦਾ ਜਦੋਂ ਲੇਜ਼ਰ ਕਰਾ ਚ ਚੱਲਦਾ ਹੁਣ। ਜੇ ਵਾਹਿਆ ਹੋਵੇ ਫੇਰ ਨਹੀਂ ਨਾ, ਫਿਰ ਤਾਂ ਘੁਲਦਾ ਹੁੰਦਾ, ਇਹ ਘੁਲਦਾ ਨਹੀਂ ਨਾ ਹੁਣ ਤਾਂ ਪੱਟਦਾ। ਉਦੋਂ ਗਾਹਾਂ ਨੇ ਜਿਹੜੇ ਘੁਲਣ ਉਰੇ ਨੱਕਾ ਲਾ ਕੇ ਉਹ ਘੇਰੇ 'ਚ ਪਾਣੀ ਛੱਡ ਲੈਣਾ, ਇਹ 'ਚ ਵੱਧਦਾ ਪਰਾਂ ਦਾ ਛੱਡ ਲਾਂਗੇ, ਨਹੀਂ ਤਾਂ ਇੱਧਰ ਘੁੰਡੀਆਂ ਆ ਜਾਣਗੀਆਂ ਦੁਬਾਰਾ। ਇਹ 'ਚ ਪਾਣੀ ਭਰ ਜੂ, ਨਾਲ ਸੁਹਾਗਾ ਦਿੱਤਾ ਜਾਊ ਵਧੀਆ ਤਰੀਕੇ ਨਾਲ। ਉਰੇ ਨੱਕਾ ਲਾ ਦੇਣੇ। ਉਹੀ ਹਲਕਾ ਕੱਢਣਾ ਭੇਜਤਾ ਉਹਨੂੰ ਘਰੇ, ਜਾਨੂੰ ਉੱਧਰ ਪਾਣੀ ਜਾ ਹੋ ਜੂ ਛੱਟ। ਜਦ ਤਾਂ ਫਾਲਟ ਚੱਲੀ ਗਈ ਤਾਂ ਹੁਣ ਚੱਲਦੀ ਹੈ, ਨਹੀਂ ਤਾਂ ਦੋਵੇਂ ਇਕੱਠੀ ਚੱਲਦੀ ਹੁੰਦੀਆਂ ਨੇ। ਉਹ ਫਾਲਟ ਹੋ ਗਈ ਲਾਈਨ ਤੇ ਦੂਜੇ ਘੇਰਾਂ 'ਚ ਪਾਣੀ ਛੱਡਿਆ ਹੋਇਆ, ਪਾਣੀ ਕੱਢ ਕੇ ਉਹ 'ਚ ਪਾ ਦਾਂਗੇ। ਆਹ ਟਰੈਕਟਰ ਕਿੱਧਰ ਗਿਆ ਤੇਰਾ? ਟਰੈਕਟਰ ਕਿੱਧਰ ਗਿਆ? ਲੋ ਹੀ ਭੇਜਤਾ, ਹਲ ਕੱਢ ਤੇ ਹਲ ਡਿੱਗੀ ਪਈ ਸੀ ਪੈਰਾਂ ਤੇ, ਖੁੱਚ ਤੇ ਆ ਗਿਆ ਸੀ। ਉਹ ਹੋ ਗਿਆ ਨਾ, ਮੂਹਰ ਨੂੰ ਵਜਨ ਸੀ, ਮੂਹਰ ਨੂੰ ਡਿੱਗ ਪਏ। ਚੱਲਦੇ ਆ, ਪਾਣੀ ਪੀ ਕੇ ਚੱਲਦੇ ਆ। ਉਹ ਵੀ ਜਾਮਣਾ ਖਾਸੀਆਂ ਖਾਸੀਆਂ ਹੋ ਗਈਆਂ ਹੁਣ ਤਾਂ। ਦੋ ਤਿੰਨ ਦਿਨ ਤੋੜੀ ਨਹੀਂ, ਮੀਂਹ ਵਧੀਆ ਪੈ ਗਏ, ਵਧੀਆ ਫੁੱਲ ਜਿਹੀ ਗਈਆਂ। ਪਹਿਲਾਂ ਛੋਟੀਆਂ ਛੋਟੀਆਂ ਸੀ। ਲੋ ਜੀ ਪਹੀ ਨਾਲ ਲਾ ਤੀ ਮਿੱਟੀ ਚੱਕ ਕੇ ਉੱਥੋਂ, ਹੁਣ ਉਹ ਵੱਟਣ ਲੱਗੇ ਆ। ਮੈਂ ਚੱਲਦੇ ਆ, ਦੁਪਹਿਰਾ ਬਹੁਤ ਹੋ ਗਿਆ। ਸੰਨੀ ਸੰਨੀ ਵੀ ਕਰਨੀ ਆ ਕਹਿੰਦੇ। ਆ ਜਾ ਸੋਹਣੀ, ਬਾਅਦ ਚ ਹੀ ਲਾਵਾਂਗੇ ਹੁਣ। ਜੇਬ ਭਰ ਲਈ ਆਹ ਵਾਲੀ ਜਾਮਣਾ ਦਾ। ਆਹ ਕਹਿ ਰਹੇ ਤਾਂ ਹੁਣ ਪਾਣੀ ਪਾਉਣ ਦੀ ਲੋੜ ਹੀ ਨਹੀਂ, ਮੀਂਹ ਵਾਲਾ ਪਾਣੀ ਬਹੁਤ ਖੜਾ ਜੀ। ਸਾਰਾ ਆਪਣਾ ਕੱਦੂ ਕੰਪਲੀਟ ਹੋ ਗਿਆ ਅੱਜ। ਬਸ ਮੱਕੀ ਵਾਲੇ ਛੱਡ ਕੇ, ਜਿਹੜਾ ਮੱਕੀ ਵਾਲਾ ਉਹਦਾ ਹਜੇ ਵੀਹ ਦਿਨਾਂ ਤੇ ਗਈ ਗੱਲ। ਮੱਕੀ ਵੱਢੀ ਜਾਊ ਫੇਰ ਕੱਦੂ ਹੋਊ। ਆ ਵੀ ਮੱਕੀ ਖੜੀ ਆ ਦਸ ਵਿੱਘੇ, ਇਹ ਵੀ ਵੱਢੀ ਜਾਊ ਜਦੋਂ ਫੇਰ ਇਹ ਆ, ਇਹਦਾ ਅਚਾਰ ਪਾਉਣਾ।
ਲਓ ਵੀ ਬੰਨੇ ਵਾਲੀ ਮੋਟਰ ਤੇ ਨਹਾ ਕੇ ਆਉਣੇ ਆ ਯਾਰ। ਨਹਾਉਣਾ ਸੀ ਅੱਜ ਮੈਂ ਤਾਂ, ਲਿਬੜਿਆ ਵਾਲਾ ਪਿਆ। ਬੰਨੇ ਵਾਲੀ ਮੋਟਰ ਤੇ ਨਹਾ ਆਉਣੇ ਆ, ਠੰਡੇ ਪਾਣੀ ਚੱਲਦਾ ਉੱਥੇ। ਹਾਂ ਮੈਂ ਵੀ ਨਸ਼ਾ ਲਈ ਗਿਆ, ਟੋਕ ਦੀ ਲੱਗੀ ਪਤਾ ਨਹੀਂ ਕਿੱਥੋਂ। ਨਹਾਉਣੇ ਆਈ ਯਾਰ, ਇਹਦਾ ਪਾਣੀ ਬਹੁਤ ਵਧੀਆ ਹੁੰਦਾ, ਨਜ਼ਾਰਾ ਆ ਜਾਂਦਾ। ਆਲੂ ਬੰਨੇ ਭੱਠੇ ਵਾਲੀ ਮੋਟਰ ਦਾ ਵੱਡਾ, ਉਹ ਖਾਸਾ ਬੜਾ, ਇਹ ਤਿੰਨ ਗੁਣਾ ਹੋਊ ਇਹਦਾ। ਉਹ ਖਾਸਾ ਵੱਡਾ ਭੱਠੇ ਕਰਕੇ ਫਿਰ ਉਹ ਪਹਿਲਾਂ ਬਣਾਇਆ ਸੀ ਨਾ ਵੱਡਾ। ਉੱਪਰ ਚੜ੍ਹ ਕੇ ਦੇਖਾਂ ਕੋਠੇ ਤੇ, ਉੱਥੇ ਤਾਂ ਨਹੀਂ ਮੈਨੂੰ ਲੱਗਦੀ ਜਾਮਣਾ, ਉੱਥੇ ਤਾਂ ਸਾਰੀ ਕੱਚੀਆਂ ਹੀ ਲੱਗਦੀਆਂ ਨੇ। ਆਹ ਟਾਹਣੀ ਪਹਿਲਾਂ ਦੀ ਪੱਕੀ ਹੋਈ ਆ। ਇਹ ਸੀਜ਼ਨ ਦਾ ਪਹਿਲਾ ਆਲੂ ਚ ਨਹਾਉਣਾ ਇਹ। ਸਿਰ ਬਚਾਉਣਾ ਮੈਂ, ਸਿਰ ਨਾ ਗਿੱਲਾ ਹੋ ਜਾਵਾਂ। ਲੋ ਜੀ ਓਕੇ ਰਿਪੋਰਟ, ਕੱਪੜੇ ਪਾ ਲਏ, ਚੱਲਦੇ ਆ ਘਰ ਨੂੰ। ਮੋਟਰ ਕਰ ਦਈਏ ਬੰਦ। ਮੀਂਹ ਵੀ ਸੁਹਾਵਣਾ ਹੈਗਾ, ਬੱਦਲ ਜੇ ਬਣਨ ਲੱਗ ਗਏ। ਕੱਲ ਵੀ ਮੀਂਹ ਵਧੀਆ ਪਿਆ, ਮੀਂਹ ਤਾਂ ਪਈ ਜਾਵੇ ਹੁਣ ਚਾਰ ਪੰਜ ਦਿਨ, ਕੰਮ ਸਭ ਦਾ ਨਿਬੜ ਜੂ ਛੇਤੀ। ਨਹੀਂ ਨਹੀਂ ਨਿਬੜਦਾ ਇਹ, ਪਰ ਹੁਣ ਤਾਂ ਖੱਤੇ ਗਿੱਲੇ ਨੇ, ਪਾਣੀ ਤਾਂ ਛੇਤੀ ਤੁਰਦਾ, ਵਧੀਆ ਤੁਰਦਾ ਪਾਣੀ ਤਾਂ। ਚਲੋ ਬਾਈ ਮੋਟਰ ਖੜਾਤੀ ਆਪਾਂ ਨੇ। ਹੁਣ ਕੀ ਕਰਨਾ ਵੀ ਕੀ, ਆਪਾਂ ਪਾਣੀ ਖਰਾਬ ਕਰੀ ਜਾਈਏ। ਫੁੱਲ ਕਿਆਰੇ ਹੈਗੇ ਨੇ, ਗੰਨੇ 'ਚ ਲੋੜ ਨਹੀਂ ਨਾ ਮੱਕੀ 'ਚ ਲੋੜ ਆ। ਕੱਲ ਮੀਂਹ ਪਿਆ ਜਿਹੜਾ ਹੁਣ ਇਹਨਾਂ ਨਾਲ ਹੀ ਇਹਨਾਂ ਨੂੰ ਬਹੁਤ ਧਰਵਾਸ ਹੋ ਜਾਣੀ। ਮੀਂਹ ਬਹੁਤ ਵਧੀਆ ਪਿਆ। ਆਹ ਤਾਂ ਗੋਪਰੋ ਵੀ ਖਾਸਾ ਨਮਾਦਾ ਚਾਰ ਪੰਜ ਵਾਰ।
ਤੇ ਹਾਂਜੀ, ਜਿਹੜੇ ਆਪਣਾ ਰਾਈਡਿੰਗ ਬੈਗ ਮੰਗਾਏ ਸੀਗੇ ਉਹ ਆ ਗਿਆ। ਮੰਗਵਾਏ ਨਹੀਂ, ਤਿਆਰ ਕਰਵਾਏ ਨੇ। ਆਹ ਤੁਹਾਨੂੰ ਦਿਖਾਉਣੇ ਕਿਵੇਂ ਦੇ ਨੇ। ਚੱਕੋ ਜੀ, ਆਹ ਰਾਈਡਿੰਗ ਬੈਗ ਆ, ਇਹ ਲੱਗਣਗੇ ਆ ਜਾ ਜਾ। ਦੇਖੋ, ਸਿਰਫ ਰਾਈਡਿੰਗ ਵਾਸਤੇ ਹੀ ਨੇ ਇਹ। ਇਹਦੀ ਆਹ ਬੈਲਟ ਇੱਥੋਂ ਦੀ ਆ ਜਾਣੀ ਆ, ਨਹੀਂ ਤਾਂ ਨੰਬਰ ਪਲੇਟ ਚੈੱਕ ਹੁੰਦੀ ਰਹੂਗੀ, ਉਹ ਇੱਥੇ ਕਸੀ ਜਾਣੀ ਆ ਕੇ। ਜਿਹੜੀਆਂ ਆਹ ਬੈਲਟਾਂ ਨੇ ਆਹ ਉਰੇ ਕਸੀ ਜਾਣੀਆਂ, ਬੈਗ ਨਹੀਂ ਹਿੱਲੂਗਾ ਐਡੀ ਜਗ੍ਹਾ ਤੋਂ। ਜੇ ਕਿਸੇ ਨੇ ਮੰਗਵਾਉਣੇ ਮੈਨੂੰ ਮੈਸੇਜ ਕਰ ਦਿਓ, ਆਪਾਂ ਕਰਾ ਦਾਂਗੇ ਗੱਲਬਾਤ।